Capital Gain Tax ਦੀ ਆਪਾਂ ਗੱਲ ਕਰਦੇ, ਇਹ ਪਿੱਛੇ ਜੇ ਸਭ ਤੋਂ ਇਹ ਮੰਨਿਆ ਇਹ ਵੀ ਜਾ ਰਿਹਾ ਕਿ Capital Gain Tax ਵੀ ਜਿਹੜਾ ਉਹ ਦੇਣ ਹੈਗੀ ਐਨਡੀਪੀ ਲੀਡਰ ਦੀ।
ਹੂੰ ਅੱਛਾ।
ਇਹਨਾਂ ਨੇ ਕਿਤੇ ਉਦੋਂ ਜ਼ੋਰ ਦੇ ਕੇ ਉਸ ਮਿਨੋਰਟੀ ਸਰਕਾਰ ਤੋਂ ਇਹ ਗੱਲ ਮਨਵਾਈ ਸੀ, ਹਾਲਾਂਕਿ ਦਿਲੋਂ ਉਹ ਚਾਹੁੰਦੇ ਨਹੀਂ ਸੀ ਸ਼ਾਇਦ ਲਿਬਰਲ ਵਾਲੇ, ਤਾਂ ਹੀ ਹੁਣ ਇਸ ਤੋਂ ਪਿੱਛਾ ਵੀ ਇਹਨਾਂ ਨੇ ਪਿੱਛੇ ਵੀ ਹਟ ਗਏ ਆ।
ਹੂੰ
ਪਿੱਛੇ ਜੇ ਸਰਕਾਰ ਦੀ ਵਿੱਚ ਆਪਸ ਦੇ ਵਿੱਚ ਰਾਮ ਰੌਲਾ ਸ਼ੁਰੂ ਹੋ ਗਿਆ, ਜਦੋਂ ਕਾਕਸ ਦੇ ਵਿੱਚ ਹੀ ਰੌਲਾ ਪੈਣ ਲੱਗ ਗਿਆ ਵੀ ਅੱਧੇ ਕਹਿਣ ਲੱਗ ਗਏ ਜਦੋਂ ਜਸਟਿਨ ਟਰੂਡੋ ਨੂੰ ਵੀ ਤੁਸੀਂ ਅਸਤੀਫਾ ਦਿਓ, ਉਦੋਂ ਇਹ ਮਾਮਲਾ ਸਾਹਮਣੇ ਆਇਆ।
ਹੂੰ
ਉਦੋਂ ਪਹਿਲਾਂ ਜਦੋਂ ਇਹ ਟੈਕਸ ਲਾਇਆ ਗਿਆ, ਉਦੋਂ ਹੀ ਉਦੋਂ ਹੀ ਜਿਹੜੇ ਕੰਜ਼ਰਵੇਟਿਵ ਪਾਰਟੀ ਹੈਗੀ ਆ ਜਾਂ ਪੀਅਰ ਪੋਲੀਵਰ ਲੀਡਰ ਹੈਗਾ, ਉਹਨਾਂ ਨੇ ਕਿਹਾ ਸੀ ਵੀ ਅਸੀਂ ਨਹੀਂ ਲਾਉਣਾ ਚਾਹੀਦਾ।
ਹੂੰ
ਉਹ ਇਹਦੇ ਹੱਕ 'ਚ ਹੈ ਨਹੀਂ ਸੀ, ਉਹ ਇਹਦੇ ਵਿਰੋਧ 'ਚ ਸੀਗੇ।
ਹੂੰ ਹੂੰ
ਉਸ ਤੋਂ ਬਾਅਦ ਜਿਵੇਂ ਜਿਵੇਂ ਸਮਾਂ ਲੰਘਦਾ ਗਿਆ, ਹਾਲਾਤ ਬਦਲਦੇ ਗਏ, ਉਧਰੋਂ ਇਨ ਦੀ ਮੀਨ ਟਾਈਮ ਕੀ ਹੋਇਆ ਕਿ ਜਦੋਂ ਇਲੈਕਸ਼ਨ ਦਾ ਲੱਗਿਆ ਵੀ ਨੇੜੇ ਆਉਣ ਵਾਲੀ ਹੈ, ਤੇ ਉਦੋਂ ਨੂੰ ਲੱਗਿਆ ਸ਼ਾਇਦ ਸਰਕਾਰ ਨੂੰ, ਜਿਹੜੀ ਲਿਬਰਲ ਪਾਰਟੀ ਨੂੰ, ਕਿ ਸਾਨੂੰ ਨੁਕਸਾਨ ਹੋਊਗਾ ਇਹਦੇ 'ਚ, ਤਾਂ ਕੰਜ਼ਰਵੇਟਿਵ ਜਿਵੇਂ ਕਹਿੰਦੇ ਸੀ ਫਿਰ ਉਹ ਕਈ ਗੱਲਾਂ ਉਵੇਂ ਬੋਲਣ ਲੱਗ ਗਏ।
ਹੂੰ ਜੀ ਹੂੰ ਹੂੰ ਹੂੰ
ਕਾਰਬਨ ਟੈਕਸ ਹਟਾਉਣ ਦੀ ਗੱਲ ਕਹਿੰਦੇ ਠੀਕ ਹੈ ਜੀ, ਮੰਨਦੇ ਆ ਵੀ ਇਹ ਵੀ ਗਲਤ ਹੈ, ਕੰਜ਼ਿਊਮਰ ਕਾਰਬਨ ਟੈਕਸ ਹਟਾ ਦਿਓ। ਫਿਰ ਉਹ ਕਹਿੰਦੇ ਕੈਪੀਟਲ ਗੇਨ, ਕਹਿੰਦੇ ਇਹ ਵੀ ਚਲੋ ਠੀਕ ਹੈ। ਸੋ ਜਿਹੜੀਆਂ ਗੱਲਾਂ ਉਹ ਪਹਿਲਾਂ ਮੰਨੀਆਂ ਸੀ ਉਹਨਾਂ ਨੇ, ਹਾਲਾਂਕਿ ਇਹ ਅਜੇ ਤੱਕ ਹਾਊਸ ਆਫ ਕਾਮਨਸ ਦੇ ਵਿੱਚ ਪਾਸ ਵੀ ਨਹੀਂ ਹੋਇਆਗਾ, ਔਰ ਸੀਆਰ ਨੇ ਪਹਿਲਾਂ ਹੀ ਉਹਨਾਂ ਤੇ ਕਾਰਵਾਈ ਸ਼ੁਰੂ ਕਰਤੀ, ਜਿਹੜੀ ਹੁਣ ਸ਼ਾਇਦ ਉਹ ਉਹਨਾਂ ਨੂੰ ਵਾਪਸ ਪੈਸੇ ਮੋੜਨੇ ਪੈਣੇ ਕਿਉਂਕਿ ਕਾਨੂੰਨ ਬਣਿਆ ਹੀ ਨਹੀਂ।
ਹੂੰ ਜੀ।
ਸੋ ਇਸ ਕਰਕੇ ਇਹ ਮਾਮਲਾ ਸੀਗਾ ਇਹ ਜਿਹਦੇ ਚ ਉਹਨਾਂ ਨੇ ਦੋਹਾਂ ਨੂੰ ਘੇਰਿਆ ਹੈਗਾ।
ਹੂੰ।